ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪੋਸਟਾਂ ਦੇਖੀਆਂ ਹੋਣਗੀਆਂ ਜਿਸ ਵਿੱਚ ਲੋਕ ਇਹ ਕਹਿੰਦੇ ਕਿ ਪ੍ਰਵਾਸੀ ਲੋਕਾਂ ਨੂੰ ਛੱਡ ਕੇ ਆਪਣੇ ਪੰਜਾਬੀ ਭਰਾਵਾਂ ਦਾ ਹੌਸਲਾ ਵਧਾਇਆ ਕਰੋ ਤਾਂ ਜੋ ਲੋਕ ਮਿਹਨਤ ਕਰਨੀ ਸਿੱਖਣ ਸੋ ਇਸੇ ਤਰ੍ਹਾਂ ਅੱਜ ਇਸ ਵੀਡੀਓ ਰਾਹੀਂ ਤੁਸੀਂ ਉਸ ਤਿਆਰ ਬਰ ਤਿਆਰ ਗੁਰੂ ਦੇ ਸਿੱਖ ਦੀ ਵੀਡੀਓ ਦੇਖ ਰਹੇ ਹੋ ਜੋ ਮਿਹਨਤ ਕਰ ਰਿਹਾ ਹੈ ਇੱਕ ਕਰਾਰੇ ਲੱਡੂ ਵੇਚ ਕੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਫਾਈ ਦੇ ਨਾਲ ਉਹ ਲਾਈਵ ਇਹ ਲੋਕਾਂ ਨੂੰ ਇਹ ਲੱਡੂ ਬਣਾ ਕੇ ਖਵਾ ਰਿਹਾ ਹੈ ਔਰ ਦੂਜੀ ਸਾਈਡ ਅਸੀਂ ਦੇਖਦੇ ਹਾਂ ਕਿ ਪ੍ਰਵਾਸੀ ਲੋਕ ਜਿਨ੍ਹਾਂ ਦਾ ਰਹਿਵ ਸਣ ਅਸੀਂ ਆਮ ਕਈ ਵੀਡੀਓਜ਼ ਦੇਖਦੇ ਹਾਂ ਕਿ ਉਹ ਬੀਰੀ ਸਿਰਗਟ ਜਾਂ ਕਈ ਪ੍ਰਕਾਰ ਦੇ ਨਸ਼ੇ ਕਰਦੇ ਪਰ ਸਾਡੇ ਜੋ ਪੰਜਾਬੀ ਲੋਕਾਂ ਨੂੰ ਜ਼ਬਾਨ ਦਾ ਖਾਂ ਦਾ ਇਹਨਾਂ ਚਸਕਾ ਲੱਗ ਗਿਆ ਕਿ ਉਹ ਇਹ ਵੀ ਨਹੀਂ ਦੇਖਦੇ ਕਿ ਜਿਸ ਪਰਸਨ ਤੋਂ ਅਸੀਂ ਖਾ ਰਹੇ ਹਾਂ ਉਸ ਦਾ ਲਾਈਫ ਸਟਾਈਲ ਕੀ ਹੈ ਪਰ ਜਦੋਂ ਪੰਜਾਬੀ ਜਾਗਰੂਕ ਜਾਵੇਗਾ ਖੁਦ ਮਿਹਨਤ ਕਰੇਗਾ ਤੇ ਪੰਜਾਬੀ ਪੰਜਾਬੀ ਦਾ ਹੌਸਲਾ ਵਧਾਵੇਗਾ ਤਾਂ ਜਾਨੋ ਸਾਡਾ ਪੰਜਾਬ ਬਹੁਤ ਜ਼ਿਆਦਾ ਤਰੱਕੀ ਕਰੇਗਾ ਸੋ ਹਮੇਸ਼ਾ ਪੰਜਾਬੀਆਂ